ਆਪੋ ਆਪਣੀ ਡੁਗਡੁਗੀ ਤੇ ਆਪੋ ਆਪਣਾ ਰਾਗ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਰਸਸ ਪੰਜਾਬ ਸਰਕਾਰ ਹੋ ਚੁੱਕਿਆ। ਹੋਇਆ ਕਿਉਂ ਹੈ? ਇੱਕ ਪਾਸੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸਮੂਹ ਸਿੱਖ ਜਥੇਬੰਦੀਆਂ ਦੇ ਨਾਲ ਮਿਲ ਕੇ ਇਹਨਾਂ ਸ਼ਤਾਬਦੀਆਂ ਨੂੰ ਮਨਾਉਣਾ ਹੁੰਦਾ ਤੇ ਦੂਜੇ ਪਾਸੇ ਪੰਜਾਬ ਸਰਕਾਰ ਨੇ ਵੀ ਐਲਾਨ ਕਰ ਦਿੱਤਾ ਕਿ ਨਵੰਬਰ ਮਹੀਨੇ ਦੇ ਵਿੱਚ 19 ਨਵੰਬਰ ਤੋਂ ਲੈ ਕੇ 25 ਨਵੰਬਰ ਤੱਕ ਪੰਜਾਬ ਸਰਕਾਰ ਵੀ। ਜਥੇਦਾਰ ਕੁਲਦੀਪ ਸਿੰਘ ਗੜਗੱਜ ਹੋਰਾਂ ਦਾ ਮੰਨਣਾ ਹੈ ਕਿ ਪੰਜਾਬ ਸਰਕਾਰ ਨੂੰ ਇਹਨਾਂ ਧਾਰਮਿਕ ਕੰਮਾਂ ਦੇ ਵਿੱਚ ਦਖਲ ਅੰਦਾਜ਼ੀ ਨਹੀਂ ਕਰਨੀ ਚਾਹੀਦੀ। ਯਾਨੀ ਕਿ ਜਿੱਥੇ ਇੱਕ ਪਾਸੇ ਸਾਰਾ ਪੰਥ ਅਤੇ ਪੰਥ ਦੀਆਂ ਜਥੇਬੰਦੀਆਂ ਇਕੱਠੀਆਂ ਹੋ ਕੇ ਇਹਨਾਂ ਸ਼ਹੀਦੀ ਸਮਾਗਮਾਂ ਨੂੰ ਮਨਾ ਰਹੀਆਂ ਨੇ, ਤਾਂ ਦੂਜੇ ਪਾਸੇ ਜਦੋਂ ਪੰਜਾਬ ਸਰਕਾਰ ਵੀ ਇਹਨਾਂ ਸ਼ਹੀਦੀ ਸਮਾਗਮਾਂ ਨੂੰ ਮਨਾ ਰਹੀ ਹੋਏਗੀ ਤਾਂ ਆਪਸ ਦੇ ਵਿੱਚ ਇੱਕ ਟਕਰਾਅ ਦੀ ਸਥਿਤੀ ਪੈਦਾ ਹੋ ਸਕਦੀ ਹੈ। ਐਡਵੋਕੇਟ HarjinderSinghDhami ਹੋਰੀ ਇਸ ਗੱਲੋਂ ਨਾਖੁਸ਼ ਨੇ ਕਿ ਪੰਜਾਬ ਸਰਕਾਰ ਨਵੰਬਰ ਮਹੀਨੇ ਦੇ ਵਿੱਚ 19 ਤੋਂ 25 ਤੱਕ ਆਪਣੇ ਵੱਖਰੇ ਸਮਾਗਮ ਕਿਉਂ ਮਨਾ ਰਹੀ ਹੈ, ਤਾਂ ਮੁੱਖ ਮੰਤਰੀ ਹੋਰਾਂ ਦਾ ਇਹ ਸਾਫ਼ ਤੇ ਸਪਸ਼ਟ ਕਹਿਣਾ ਸੀ ਕਿ ਕੌਮ ਦੀਆਂ ਸਾਰੀਆਂ ਸ਼ਤਾਬਦੀਆਂ, ਸਾਰੇ ਦਿਵਸ, ਸਾਰੇ ਦਿਹਾੜਿਆਂ ਦੇ ਉੱਤੇ ਕਿਸੇ ਵੀ ਧਿਰ, ਕਿਸੇ ਵੀ ਜਮਾਤ ਦਾ ਕੋਈ ਏਕਾ ਅਧਿਕਾਰ ਨਹੀਂ ਹੈ। ਕਿ ਇਹ ਹੋ ਸਕਦਾ ਹੈ ਕਿ ਮੁੱਖ ਮੰਤਰੀ ਪੰਜਾਬ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਅਤੇ ਪੰਜਾਬ ਸਰਕਾਰ ਇਹ ਸਿੱਧੇ ਤੌਰ ਦੇ ਉੱਤੇ ਸੋਚਦੀ ਹੋਵੇ ਅਤੇ ਬਹੁ ਗਿਣਤੀ ਪੰਜਾਬੀ ਭਾਈਚਾਰਾ ਇਹ ਸੋਚਦਾ ਹੈ ਸੱਚਮੁੱਚ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ SGPC ਦੀ ਜਿਹੜੀ ਵਾਗਡੋਰ ਹੈ, ਉਸ ਦੀ ਜਿਹੜੀ ਡੋਰ ਹੈ, ਉਹ ਸ਼੍ਰੋਮਣੀ akali dal ਬਾਦਲ ਵੱਲੋਂ ਖਿੱਚੀ ਜਾਂਦੀ ਹੈ। ਕਿ ਪੰਜਾਬ ਸਰਕਾਰ ਅਤੇ SGPC ਰਲ ਮਿਲ ਕੇ ਇੱਕ ਐਦਾਂ ਦੀ ਉਦਾਹਰਨ ਪੇਸ਼ ਕਰਦੇ ਸੰਸਾਰ ਦੇ ਅੱਗੇ, ਤਾਂ ਜੋ ਗੱਲ ਚੱਲਦੀ ਕਿ ਸਾਡੀ ਕੌਮ ਨੇ, ਸਾਡੇ ਪੰਥ ਨੇ ਕਿਸ ਤਰੀਕੇ ਦੀਆਂ ਕੁਰਬਾਨੀਆਂ ਕੀਤੀਆਂ ਅਤੇ ਗੁਰੂ ਸਾਹਿਬਾਨਾਂ ਦੀ ਜੀਵਨ ਜਾਚ ਤੋਂ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੋਂ ਸਿੱਖਿਆ ਲੈ ਕੇ, ਸਿੱਖ ਕੇ ਅਸੀਂ ਉਸ ਨੂੰ ਆਪਣੀ ਜੀਵਨ ਜਾਚ ਦੇ ਵਿੱਚ ਢਾਲਦੇ ਅਤੇ ਦੁਨੀਆ ਨੂੰ ਵਿਖਾਉਂਦੇ ਕਿ ਇਹ ਕੌਮ ਸੱਚਮੁੱਚ ਵਿਲੱਖਣ ਅਤੇ ਦੁਨੀਆ ਤੋਂ ਵੱਖਰੀ ਕਿਉਂ ਹੈ। ਪੰਜਾਬ ਸਰਕਾਰ ਅਤੇ SGPC ਨੂੰ ਹੁਣ ਵੀ ਚਾਹੀਦਾ ਹੈ ਕਿ ਜੋ ਪੰਜਾਬ ਚਾਹੁੰਦਾ ਹੈ ਉਹ ਕਰ ਲੈਣ, ਆਪੋ ਆਪਣੇ ਵੱਖੋ ਵੱਖਰੇ ਰਾਗ ਨਾ ਅਲਾਪਣ।
ਟੀਵੀ ਐਨਆਰਆਈ ਦੇ ਨਾਲ ਮੈਂ ਹਾਂ ਪ੍ਰਿੰਸ ਭਾਰਦਵਾਜ, ਲੈ ਕੇ ਹਾਜ਼ਰ ਹੋਇਆ ਪ੍ਰੋਗਰਾਮ ਕੀ ਚਾਹੁੰਦਾ ਹੈ ਪੰਜਾਬ। ਸੱਚਮੁੱਚ ਮਸਲੇ ਤੇ ਮੁੱਦੇ ਬਹੁਤ ਵੱਡੇ ਨੇ ਜਿਹੜੇ ਚਾਹੁੰਦਾ ਹੈ ਪੰਜਾਬ ਕਿ ਉਹ ਜਲਦੀ ਤੋਂ ਜਲਦੀ ਹੱਲ ਹੋਣੇ ਚਾਹੀਦੇ ਹੈ। ਤੇ ਅੱਜ ਜਿਸ ਮਸਲੇ ਦੀ ਗੱਲ ਆਪਾਂ ਕੀ ਚਾਹੁੰਦਾ ਹੈ ਪੰਜਾਬ ਦੇ ਰਾਹੀਂ ਕਰਾਂਗੇ, ਉਹ ਵੀ ਬੜਾ ਸੂਖਮ, ਸੰਵੇਦਨਸ਼ੀਲ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਰਾਜਨੀਤਿਕ ਅਤੇ ਪੰਜਾਬ ਦੇ ਧਾਰਮਿਕ ਮਾਹੌਲ ਨੂੰ ਭਖਾਉਣ ਵਾਲਾ ਮੁੱਦਾ ਹੈ, ਮਸਲਾ ਹੈ। ਇਸ ਮਸਲੇ ਦੇ ਉੱਤੇ ਚਾਹੀਦਾ ਤਾਂ ਇਹ ਸੀ ਕਿ ਸਾਰੇ ਨਿਮਰਤਾ ਦੇ ਨਾਲ, ਸਾਰੇ ਸਹਿਜ, ਸੰਜਮ ਅਤੇ ਸ਼ਰਧਾ ਪੂਰਵਕ ਇਕੱਠੇ ਹੋ ਕੇ ਸਿਰ ਜੋੜ ਕੇ ਬੈਠਦੇ ਤੇ ਇਸ ਸੰਬੰਧੀ ਕੋਈ ਫੈਸਲਾ ਲਿਆ ਜਾਂਦਾ, ਪਰ ਆਪੋ ਆਪਣੀ ਡੁਗਡੁਗੀ ਤੇ ਆਪੋ ਆਪਣਾ ਰਾਗ। ਮਾਮਲਾ ਹੈ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 350 ਸਾਲਾ ਸ਼ਹੀਦੀ ਸਮਾਗਮਾਂ ਨੂੰ ਲੈ ਕੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਪੰਜਾਬ ਸਰਕਾਰ ਦੇ ਦਰਮਿਆਨ, ਜਾਂ ਆਪਾਂ ਕਹਿ ਲਈਏ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸਿੱਖ ਪੰਥ ਦੀਆਂ ਵੱਖੋ-ਵੱਖ ਸੰਸਥਾਵਾਂ, ਵੱਖੋ-ਵੱਖ ਜਥੇਬੰਦੀਆਂ ਅਤੇ ਵਰਸਸ ਪੰਜਾਬ ਸਰਕਾਰ ਹੋ ਚੁੱਕਿਆ। ਹੋਇਆ ਕਿਉਂ ਹੈ? ਹੋਇਆ ਇਸ ਕਰਕੇ ਹੈ ਕਿ ਜਿੱਥੇ ਇੱਕ ਪਾਸੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸਮੂਹ ਸਿੱਖ ਜਥੇਬੰਦੀਆਂ ਦੇ ਨਾਲ ਮਿਲ ਕੇ, ਸਾਰੇ ਸਿੱਖ ਭਾਈਚਾਰੇ ਦੇ ਨਾਲ ਮਿਲ ਕੇ ਇਹਨਾਂ ਸ਼ਤਾਬਦੀਆਂ ਨੂੰ ਮਨਾਉਣਾ ਹੁੰਦਾ, 350 ਸਾਲਾ ਜਿਹੜਾ ਸ਼ਤਾਬਦੀ ਦਿਵਸ ਆ ਰਿਹਾ ਹੈ, ਸ਼ਹੀਦੀ ਦਿਵਸ ਜਿਹੜਾ ਆ ਰਿਹਾ ਹੈ, ਉਸ ਨੂੰ SGPC ਨੇ ਮਨਾਉਣਾ ਹੈ ਸਾਰਿਆਂ ਦੇ ਨਾਲ ਰਲ ਮਿਲ ਕੇ। ਤੇ ਦੂਜੇ ਪਾਸੇ ਪੰਜਾਬ ਸਰਕਾਰ ਨੇ ਵੀ ਐਲਾਨ ਕਰ ਦਿੱਤਾ ਕਿ ਨਵੰਬਰ ਮਹੀਨੇ ਦੇ ਵਿੱਚ 19 ਨਵੰਬਰ ਤੋਂ ਲੈ ਕੇ 25 ਨਵੰਬਰ ਤੱਕ ਪੰਜਾਬ ਸਰਕਾਰ ਵੀ ਬਰਾਬਰ ਇਹ ਸ਼ਹੀਦੀ ਸਮਾਗਮ ਜਿਹੜੇ ਨੇ ਇਹਨਾਂ ਨੂੰ ਆਪਣੇ ਪੱਧਰ ਦੇ ਉੱਤੇ ਸਾਰੇ ਪੰਜਾਬ ਦੇ ਵਿੱਚ ਮਨਾਏਗੀ। ਤੇ ਇਸੇ ਮਾਮਲੇ ਨੂੰ ਲੈ ਕੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਇਸ ਵਕਤ ਪ੍ਰਧਾਨ ਨੇ, ਅਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਵਿਚਾਲੇ ਥੋੜ੍ਹਾ ਜਿਹਾ ਤਣਾਅ ਦਾ ਮਾਹੌਲ ਪੈਦਾ ਹੋਇਆ। ਤਣਾਅ ਦਾ ਮਾਹੌਲ ਅਸਲ ਦੇ ਵਿੱਚ ਬਣਿਆ ਕਿਉਂ ਹੈ? ਤਣਾਅ ਦਾ ਮਾਹੌਲ ਇਸ ਕਰਕੇ ਬਣਿਆ ਕਿ ਐਡਵੋਕੇਟ ਧਾਮੀ ਹੋਰਾਂ ਦਾ ਮੰਨਣਾ ਹੈ ਜਾਂ ਜਥੇਦਾਰ ਕੁਲਦੀਪ ਸਿੰਘ ਗੜਗੱਜ ਹੋਰਾਂ ਦਾ ਮੰਨਣਾ ਹੈ ਕਿ ਪੰਜਾਬ ਸਰਕਾਰ ਨੂੰ ਇਹਨਾਂ ਧਾਰਮਿਕ ਕੰਮਾਂ ਦੇ ਵਿੱਚ ਦਖਲ ਅੰਦਾਜ਼ੀ ਨਹੀਂ ਕਰਨੀ ਚਾਹੀਦੀ। ਯਾਨੀ ਕਿ ਜਿੱਥੇ ਇੱਕ ਪਾਸੇ ਸਾਰਾ ਪੰਥ ਅਤੇ ਪੰਥ ਦੀਆਂ ਜਥੇਬੰਦੀਆਂ ਇਕੱਠੀਆਂ ਹੋ ਕੇ ਇਹਨਾਂ ਸ਼ਹੀਦੀ ਸਮਾਗਮਾਂ ਨੂੰ ਮਨਾ ਰਹੀਆਂ ਨੇ, ਤਾਂ ਦੂਜੇ ਪਾਸੇ ਜਦੋਂ ਪੰਜਾਬ ਸਰਕਾਰ ਵੀ ਇਹਨਾਂ ਸ਼ਹੀਦੀ ਸਮਾਗਮਾਂ ਨੂੰ ਮਨਾ ਰਹੀ ਹੋਏਗੀ ਤਾਂ ਆਪਸ ਦੇ ਵਿੱਚ ਇੱਕ ਟਕਰਾਅ ਦੀ ਸਥਿਤੀ ਪੈਦਾ ਹੋ ਸਕਦੀ ਹੈ, ਜਾਂ ਫਿਰ ਇਹ ਹੋ ਸਕਦਾ ਹੈ ਕਿ ਉਹੀ ਪ੍ਰਬੰਧ SGPC ਕਰ ਰਹੀ ਹੋਏਗੀ ਜਾਂ ਸਿੱਖ ਸੰਸਥਾਵਾਂ ਕਰ ਰਹੀਆਂ ਹੋਣਗੀਆਂ ਤੇ ਉਹੀ ਪ੍ਰਬੰਧ ਦੂਜੇ ਪਾਸੇ ਪੰਜਾਬ ਸਰਕਾਰ ਵੱਲੋਂ ਕੀਤੇ ਜਾ ਰਹੇ ਹੋਣਗੇ। ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੂੰ ਜਦੋਂ ਇਸ ਬਾਬਤ ਸਵਾਲ ਪੁੱਛਿਆ ਗਿਆ ਸੀ ਇੱਕ ਪ੍ਰੈਸ ਵਾਰਤਾ ਦੇ ਵਿੱਚ ਕਿ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੋਰੀ ਇਸ ਗੱਲੋਂ ਨਾਖੁਸ਼ ਨੇ ਕਿ ਪੰਜਾਬ ਸਰਕਾਰ ਨਵੰਬਰ ਮਹੀਨੇ ਦੇ ਵਿੱਚ 19 ਤੋਂ 25 ਤੱਕ ਆਪਣੇ ਵੱਖਰੇ ਸਮਾਗਮ ਕਿਉਂ ਮਨਾ ਰਹੀ ਹੈ, ਤਾਂ ਮੁੱਖ ਮੰਤਰੀ ਹੋਰਾਂ ਦਾ ਇਹ ਸਾਫ਼ ਤੇ ਸਪਸ਼ਟ ਕਹਿਣਾ ਸੀ ਕਿ ਕੌਮ ਦੀਆਂ ਸਾਰੀਆਂ ਸ਼ਤਾਬਦੀਆਂ, ਸਾਰੇ ਦਿਵਸ, ਸਾਰੇ ਦਿਹਾੜਿਆਂ ਦੇ ਉੱਤੇ ਕਿਸੇ ਵੀ ਧਿਰ, ਕਿਸੇ ਵੀ ਜਮਾਤ ਦਾ ਕੋਈ ਏਕਾ ਅਧਿਕਾਰ ਨਹੀਂ ਹੈ। ਇਹ ਸਾਰਿਆਂ ਦੇ ਸਮੂਹਿਕ ਸਮਾਗਮ ਨੇ, ਸਾਰੇ ਆਪੋ ਆਪਣੇ ਪੱਧਰ ਦੇ ਉੱਤੇ ਸ਼ਰਧਾ ਪੂਰਵਕ ਇਹਨਾਂ ਸਮਾਗਮਾਂ ਦਾ ਆਯੋਜਨ ਜਿਹੜਾ ਹੈ ਉਹ ਕਰ ਸਕਦੇ ਨੇ। ਹੁਣ ਅਸਲ ਦੇ ਵਿੱਚ ਸਵਾਲ ਕਈ ਸਾਰੇ ਪੈਦਾ ਹੁੰਦੇ ਨੇ। ਸਵਾਲ ਇਸ ਕਰਕੇ ਪੈਦਾ ਹੁੰਦੇ ਨੇ ਕਿ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਕਰਮ ਭੂਮੀ ਸ੍ਰੀ ਅਨੰਦਪੁਰ ਸਾਹਿਬ ਰਹੀ, ਜਿੱਥੇ ਖਾਲਸਾ ਪੰਥ ਦੀ ਸਾਜਨਾ ਹੋਈ, ਜਿਹੜਾ ਖਾਲਸੇ ਦਾ ਜਨਮ ਅਸਥਾਨ ਹੈ। ਅਨੰਦਪੁਰ ਸਾਹਿਬ ਹੀ ਉਹ ਧਰਤੀ, ਉਹ ਭੂਮੀ ਸੀ ਜਿੱਥੋਂ ਬਾਲ ਗੁਰੂ ਗੋਬਿੰਦ ਸਿੰਘ ਦਸਮ ਪਿਤਾ ਦਸ਼ਮੇਸ਼ ਸ਼ਹੀਦਾਂ ਦੇ ਸਰਤਾਜ ਨੇ ਕਿਹਾ ਸੀ ਕਿ ਤੁਸੀਂ ਪਿਤਾ ਜੀ ਜਾਓ ਅਤੇ ਇੱਕ ਕੁਰਬਾਨੀ ਦੀ ਮਿਸਾਲ ਪੈਦਾ ਕਰੋ, ਤੇ ਉਸ ਬਚਨ ਤੋਂ ਬਾਅਦ ਹੀ ਸ੍ਰੀ ਗੁਰੂ ਤੇਗ ਬਹਾਦਰ ਜੀ ਦਿੱਲੀ ਵਿਖੇ ਪਹੁੰਚੇ ਸਨ ਤੇ ਫਿਰ ਜਾ ਕੇ ਆਪਣੀ ਜਿਹੜੀ ਕੁਰਬਾਨੀ ਹੈ ਉਹ ਦਿੱਲੀ ਦੇ ਵਿੱਚ ਦਿੱਤੀ ਸੀ। ਉਸ ਇਤਿਹਾਸਕ ਪਹਿਲੂ ਦੇ ਵੇਰਵੇ ਤੁਸੀਂ ਸਾਰੇ ਬਹੁਤ ਚੰਗੇ ਤਰੀਕੇ ਦੇ ਨਾਲ ਜਾਣਦੇ ਹੋ। ਦੂਜੀ ਗੱਲ ਕਿ ਵੱਖੋ ਵੱਖਰੇ ਸੂਬਿਆਂ ਦੇ ਵਿੱਚ ਜਿੱਥੇ-ਜਿੱਥੇ ਵੀ ਸਿੱਖ ਕੌਮ ਵਸਦੀ ਹੈ, ਜਿੱਥੇ-ਜਿੱਥੇ ਵੀ ਪੰਜਾਬੀ ਭਾਈਚਾਰਾ ਵਸਦਾ ਹੈ ਦੇਸ਼ ਦੇ ਵਿੱਚ, ਵਿਦੇਸ਼ਾਂ ਦੀ ਗੱਲ ਨਹੀਂ ਕਰ ਰਿਹਾ, ਕਿਉਂਕਿ ਸਾਡੇ ਜਿਹੜੇ ਤਿੰਨ ਤਖਤ ਨੇ ਉਹ ਤਖਤ ਤਾਂ ਚਾਰ, ਮਾਫ ਕਰਨਾ, ਦੋ ਤਖਤ ਜਿਹੜੇ ਨੇ ਉਹ ਪੰਜਾਬ ਤੋਂ ਬਾਹਰ ਨੇ ਸਾਡੇ, ਤਾਂ ਉੱਥੇ ਵੀ ਇਹਨਾਂ ਸਮਾਗਮਾਂ ਦੇ ਪ੍ਰਤੀ ਪੂਰਾ ਉਤਸ਼ਾਹ ਜਿਹੜਾ ਹੈ ਉਹ ਦੇਖਣ ਨੂੰ ਮਿਲ ਰਿਹਾ। ਪੂਰਨ ਸ਼ਰਧਾ ਦੇ ਨਾਲ ਇਹਨਾਂ ਸ਼ਹੀਦੀ ਸਮਾਗਮਾਂ ਨੂੰ ਜਿਹੜਾ ਹੈ ਮਨਾਉਣ ਦੀ ਤਿਆਰੀ ਕੀਤੀ ਜਾ ਰਹੀ ਹੈ। ਹੁਣ ਇੱਥੇ ਕਈ ਸਾਰੀਆਂ ਉਲਝਣਾਂ, ਕਈ ਸਾਰੀਆਂ ਗੁੰਝਲਾਂ ਪੈਦਾ ਹੁੰਦੀਆਂ ਨੇ ਕਿ ਕੀ SGPC ਫਿਰ ਜਿਹੜੇ ਵੱਖ-ਵੱਖ ਸੂਬੇ ਜਾਂ ਵੱਖ-ਵੱਖ ਪ੍ਰਾਂਤਾਂ ਦੇ ਸਿੱਖ ਭਾਈਚਾਰੇ ਦੇ ਲੋਕ ਨੇ ਜਾਂ ਉੱਥੋਂ ਦੀਆਂ ਕਮੇਟੀਆਂ ਨੇ, ਜਿੱਦਾਂ ਆਪਾਂ ਦਿੱਲੀ ਗੁਰਦੁਆਰਾ ਮੈਨੇਜਮੈਂਟ ਕਮੇਟੀ ਹੀ ਲਾ ਲਈਏ, ਜਾਂ ਹਰਿਆਣੇ ਦੀ ਜਿਹੜੀ ਵੱਖਰੀ ਕਮੇਟੀ ਬਣੀ ਹੈ, ਜਾਂ ਤਖਤ ਸ੍ਰੀ ਹਜ਼ੂਰ ਸਾਹਿਬ ਦੀ ਆਪਾਂ ਅਬਚਲ ਨਗਰ ਦੀ ਕਮੇਟੀ ਲਾ ਲਈਏ, ਜਾਂ ਅਸੀਂ ਪਟਨਾ ਸਾਹਿਬ ਦੀ ਕਮੇਟੀ ਲਾ ਲਈਏ, ਜਾਂ ਫਿਰ ਹੋਰ ਜਿਹੜੇ ਸਾਡੇ ਗੁਰੂ ਘਰ ਨੇ ਜਿਹੜੇ SGPC ਦੇ ਅਧੀਨ ਨਹੀਂ ਵੀ ਆਉਂਦੇ, ਕਿ ਕੀ SGPC ਉਹਨਾਂ ਨੂੰ ਵੀ ਕੋਈ ਇਸ ਤਰੀਕੇ ਦਾ ਪੱਤਰ ਜਾਂ ਨੋਟਿਸ ਜਾਰੀ ਕਰੇਗੀ ਜਾਂ ਉਹਨਾਂ ਨਾਲ ਵੀ ਕੋਈ ਇਸ ਤਰੀਕੇ ਦਾ ਸਲਾਹ ਮਸ਼ਵਰਾ ਜਾਂ ਕੋਈ ਐਦਾਂ ਦਾ ਪ੍ਰੋਗਰਾਮ ਉਲੀਕੇਗੀ ਕਿ ਸਾਂਝੇ ਤੌਰ ਦੇ ਉੱਤੇ SGPC ਦੀ ਰਹਿਨੁਮਾਈ ਦੇ ਹੇਠ ਹੀ ਪੂਰੇ ਦੇਸ਼ ਦੇ ਵਿੱਚ ਇਹ ਜਿਹੜੇ ਸ਼ਹੀਦੀ ਸਮਾਗਮ ਨੇ ਇਹ ਮਨਾਏ ਜਾਣ। ਇੱਕ ਗੱਲ ਹੋਰ ਗੌਰ ਕਰਨ ਵਾਲੀ ਹੈ ਕੀ ਚਾਹੁੰਦਾ ਪੰਜਾਬ ਦੇ ਵਿੱਚ ਕਿ ਕਾਫੀ ਸਮਾਂ ਪਹਿਲਾਂ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਨੇ ਲਾਲ ਕਿਲੇ ਦੇ ਵਿੱਚ ਵੀ ਇੱਕ ਸ਼ਹੀਦੀ ਸਮਾਗਮ ਦਾ ਆਯੋਜਨ ਕੀਤਾ ਸੀ, ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਨੂੰ ਸਿਜਦਾ ਕੀਤਾ ਸੀ, ਯਾਦ ਕੀਤਾ ਸੀ। ਉਸ ਦੇ ਵਿੱਚ ਵੀ ਸਿੱਖ ਪੰਥ ਦੀਆਂ ਸਾਰੀਆਂ ਸੰਸਥਾਵਾਂ ਜਿਹੜੀਆਂ ਨੇ ਉਹ ਸ਼ਾਮਲ ਕੀਤੀਆਂ ਗਈਆਂ ਸੀ, ਯਾਨੀ ਕਿ ਉੱਥੇ ਭਾਰਤ ਸਰਕਾਰ ਨੇ ਵੀ ਆਪਣੇ ਪੱਧਰ ਦੇ ਉੱਤੇ ਸਿਜਦਾ ਕਰਨ ਦੀ ਜਾਂ ਇੱਕ ਸਮਾਗਮ ਕਰਾਉਣ ਦੀ ਕੋਸ਼ਿਸ਼ ਲਾਲ ਕਿਲੇ ਦੇ ਵਿੱਚ ਇਹਨਾਂ ਸ਼ਹੀਦੀ ਦਿਹਾੜਿਆਂ ਦੇ ਸਬੰਧ ਦੇ ਵਿੱਚ ਕੀਤੀ ਸੀ। ਹੁਣ ਕਈ ਸਾਰੀਆਂ ਗੱਲਾਂ ਪੈਦਾ ਹੁੰਦੀਆਂ ਨੇ। ਇੱਕ ਗੱਲ ਰਾਜਨੀਤਿਕ ਤੌਰ ਦੇ ਉੱਤੇ ਸਿੱਧੇ ਤੌਰ ਦੇ ਉੱਤੇ ਕਹਿਣ ਦੇ ਵਿੱਚ ਕੋਈ ਝਿਜਕ ਨਹੀਂ ਹੈ ਕਿ ਇਹ ਹੋ ਸਕਦਾ ਹੈ ਕਿ ਮੁੱਖ ਮੰਤਰੀ ਪੰਜਾਬ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਅਤੇ ਪੰਜਾਬ ਸਰਕਾਰ ਇਹ ਸਿੱਧੇ ਤੌਰ ਦੇ ਉੱਤੇ ਸੋਚਦੀ ਹੋਵੇ ਅਤੇ ਬਹੁ ਗਿਣਤੀ ਪੰਜਾਬੀ ਭਾਈਚਾਰਾ ਇਹ ਸੋਚਦਾ ਹੈ ਸੱਚਮੁੱਚ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ SGPC ਦੀ ਜਿਹੜੀ ਵਾਗਡੋਰ ਹੈ, ਉਸ ਦੀ ਜਿਹੜੀ ਡੋਰ ਹੈ, ਉਹ ਸ਼੍ਰੋਮਣੀ akali dal ਬਾਦਲ ਵੱਲੋਂ ਖਿੱਚੀ ਜਾਂਦੀ ਹੈ। ਤੇ ਸ਼ਾਇਦ ਲੱਗਦਾ ਹੈ ਕਿ ਇਸ ਟਕਰਾਅ ਦੇ ਕਾਰਨ ਦੇ ਪਿੱਛੇ ਇੱਕ ਕਾਰਨ ਜਾਂ ਇੱਕ ਕਾਰਕ ਇਹ ਵੀ ਹੋ ਸਕਦਾ ਕਿ SGPC ਦਾ ਜਿਹੜਾ ਪੱਲੜਾ ਹੈ, SGPC ਦਾ ਜਿਹੜਾ ਝੁਕਾਅ ਹੈ ਜਾਂ SGPC ਨੂੰ ਡਰਾਈਵ ਕਰਨ ਵਾਲੀ ਜਾਂ ਗਾਈਡ ਕਰਨ ਵਾਲੀ ਜਿਹੜੀ ਫੋਰਸ ਹੈ ਜਾਂ ਤਾਕਤ ਹੈ, ਉਹ ਸ਼੍ਰੋਮਣੀ akali dal ਬਾਦਲ ਸਿੱਧੇ ਤੌਰ ਦੇ ਉੱਤੇ ਮੰਨੀ ਜਾਂਦੀ ਹੈ। ਤੇ ਸ਼ਾਇਦ ਇਸੇ ਕਰਕੇ ਪੰਜਾਬ ਸਰਕਾਰ ਜਾਂ ਮੁੱਖ ਮੰਤਰੀ ਸਾਹਿਬ ਨੂੰ ਇਹ ਗੱਲ ਨਾ ਖੁਸ਼ ਜਾਪਦੀ ਹੋਵੇ ਕਿ akali dal ਇਹਨਾਂ ਸ਼ਹੀਦੀ ਸਮਾਗਮਾਂ ਦੇ ਉੱਤੇ ਟੇਕ ਰੱਖ ਕੇ ਅਤੇ SGPC ਜਾਂ ਸਿੱਖ ਪੰਥ ਦੀਆਂ ਸੰਸਥਾਵਾਂ ਦੇ ਉੱਤੇ ਟੇਕ ਰੱਖ ਕੇ ਉਹਨਾਂ ਦੀ ਆੜ ਦੇ ਵਿੱਚ ਆਪਣੀ ਰਾਜਨੀਤਿਕ ਜਿਹੜੀ ਧਰਾਤਲ ਹੈ ਉਸ ਨੂੰ ਮੁੜ ਤੋਂ ਲੱਭਣ ਦੀ, ਮੁੜ ਤੋਂ ਮਜ਼ਬੂਤ ਕਰਨ ਦੀ ਕੋਸ਼ਿਸ਼ ਕਰੇਗਾ। ਕੀ ਚਾਹੁੰਦਾ ਪੰਜਾਬ ਦੇ ਵਿੱਚ ਇਹ ਮਸਲਾ ਇਸ ਕਰਕੇ ਉਠਾਇਆ ਕਿ ਇਹ ਮਸਲਾ ਸਿਰਫ ਧਰਮ ਦਾ ਮਸਲਾ ਨਹੀਂ, ਇਹ ਮਸਲਾ ਸਿਰਫ ਕੌਮ ਦਾ ਜਾਂ ਸ਼ਰਧਾ ਦਾ ਮਸਲਾ ਨਹੀਂ, ਇਹ ਮਸਲਾ ਲੱਗਦਾ ਹੈ ਕਿ ਅੱਗੇ ਜਾ ਕੇ ਪੰਜਾਬ ਦੀ ਰਾਜਨੀਤੀ ਦੇ ਵਿੱਚ ਬਹੁਤ ਵੱਡਾ ਇੱਕ ਤੂਫਾਨ ਲਿਆ ਸਕਦਾ ਹੈ, ਕਿਉਂਕਿ ਜਿਸ ਤਰੀਕੇ ਨਾਲ ਬਿਆਨਬਾਜ਼ੀਆਂ ਸ਼ੁਰੂ ਹੋ ਗਈਆਂ ਨੇ, ਉਹਨਾਂ ਬਿਆਨਬਾਜ਼ੀਆਂ ਤੋਂ ਇਹ ਲੱਗਦਾ ਹੈ ਕਿ ਕੋਈ ਵੀ ਸ਼ਾਇਦ ਪਿੱਛੇ ਮੁੜਨ ਨੂੰ ਜਾਂ ਪਿੱਛੇ ਹਟਣ ਨੂੰ ਤਿਆਰ ਨਹੀਂ। ਜਿੱਦਾਂ ਹਰਜਿੰਦਰ ਸਿੰਘ ਧਾਮੀ ਹੋਰਾਂ ਨੇ ਕਿਹਾ ਕਿ ਜਿਹੜੇ ਇਹ ਸਮਾਗਮ ਨੇ, ਇਹਨਾਂ ਸਮਾਗਮਾਂ ਦੀ ਸ਼ੁਰੂਆਤ ਤਾਂ ਹੁਣੇ ਤੋਂ ਹੋ ਚੁੱਕੀ ਹੈ, ਯਾਨੀ ਕਿ ਗੁਰੂ ਕੇ ਮਹਿਲ ਜਿੱਥੇ ਗੁਰੂ ਪਾਤਸ਼ਾਹ ਦਾ ਜਨਮ ਹੋਇਆ ਸੀ, ਉਸ ਜਨਮ ਅਸਥਾਨ ਤੋਂ ਹੀ ਇਹਨਾਂ ਸਮਾਗਮਾਂ ਦੀ ਸ਼ੁਰੂਆਤ ਹੋ ਚੁੱਕੀ ਹੈ ਤੇ ਵੱਖੋ ਵੱਖਰੇ ਜਿਹੜੇ ਪੜਾਅ ਨੇ ਉਹ ਸਾਰੇ ਨਿਸ਼ਚਿਤ ਕਰ ਲਏ ਗਏ ਨੇ। ਉਹਨਾਂ ਪੜਾਵਾਂ ਦੇ ਤਹਿਤ, ਉਹਨਾਂ ਪੜਾਵਾਂ ਦੇ ਅਧੀਨ ਹੀ ਮਹੀਨੇ ਨਵੰਬਰ ਦੇ ਵਿੱਚ ਇਹਨਾਂ ਸ਼ਹੀਦੀ ਸਮਾਗਮਾਂ ਨੂੰ ਉਲੀਕਿਆ ਜਾਵੇਗਾ ਅਤੇ ਸੰਗਤਾਂ ਦੇ ਅੱਗੇ, ਸੰਗਤਾਂ ਦੇ ਸਨਮੁਖ ਕੀਤਾ ਜਾਵੇਗਾ। ਚਾਹੀਦਾ ਤਾਂ ਇਹ ਸੀ ਕਿ ਪੰਜਾਬ ਸਰਕਾਰ ਅਤੇ SGPC ਅਤੇ ਵੱਖ-ਵੱਖ ਸਿੱਖ ਸੰਸਥਾਵਾਂ ਸਾਰੀਆਂ ਰਲ ਮਿਲ ਕੇ ਬੈਠਦੀਆਂ, ਇਸ ਮਸਲੇ ਦੇ ਉੱਭਰਨ ਤੋਂ ਬਾਅਦ ਰਲ ਮਿਲ ਕੇ ਬੈਠਦੀਆਂ, ਕੋਈ ਸਲਾਹ ਮਸ਼ਵਰਾ ਹੁੰਦਾ ਤਾਂ ਸ਼ਾਇਦ ਉਸ ਦਾ ਕੋਈ ਹੱਲ ਵਧੀਆ ਨਿਕਲ ਆਉਂਦਾ, ਜਾਂ ਪੰਜਾਬ ਸਰਕਾਰ ਸੁਹਿਰਦ ਲੋਕਾਂ ਦੀ, ਸੁਚੇਤ ਲੋਕਾਂ ਦੀ, ਜਿਹੜੇ ਕੌਮ ਦੇ ਵਿੱਚ, ਜਿਹੜੇ ਪੰਥ ਦੇ ਵਿੱਚ, ਜਿਹੜੇ ਸਿੱਖੀ ਦੇ ਵਿੱਚ ਪ੍ਰਣਾਏ ਹੋਏ ਨੇ, ਜਿਨ੍ਹਾਂ ਨੂੰ ਰਹਿਤ ਮਰਿਆਦਾ ਦਾ ਪੂਰਨ ਪੂਰਨ ਰੂਪ ਦੇ ਵਿੱਚ ਗਿਆਨ ਹੈ, ਉਹਨਾਂ ਦੀ ਇੱਕ ਕਮੇਟੀ ਬਣਾਉਂਦੀ, ਤਾਲਮੇਲ ਕਮੇਟੀ ਬਣਾਉਂਦੀ। ਉਹ ਤਾਲਮੇਲ ਕਮੇਟੀ ਜਿਹੜੀ ਹੈ ਉਹ SGPC ਦੇ ਨਾਲ ਰਲ ਮਿਲ ਕੇ, ਇੱਕ ਦੂਜੇ ਦੇ ਸਲਾਹ ਮਸ਼ਵਰੇ ਦੇ ਨਾਲ, ਚਾਰ ਗੁਣਾ ਵੱਧ ਫੋਰਸ ਦੇ ਨਾਲ ਇਹਨਾਂ ਸ਼ਹੀਦੀ ਸਮਾਗਮਾਂ ਨੂੰ ਮਨਾ ਕੇ ਸ਼ਰਧਾ ਪੂਰਵਕ ਦੁਨੀਆ ਦੇ ਅੱਗੇ ਇੱਕ ਉਦਾਹਰਨ ਰੱਖ ਸਕਦੇ ਸੀ, ਪਰ ਹੋ ਇਸ ਤੋਂ ਉਲਟ ਰਿਹਾ ਬਿਲਕੁਲ। ਸਾਰਿਆਂ ਨੇ ਆਪੋ ਆਪਣੇ ਪਿੜ, ਆਪੋ ਆਪਣੇ ਪਾਸੇ ਮੱਲੇ ਹੋਏ ਨੇ ਤੇ ਕਿਸੇ ਦੇ ਧਿਆਨ ਦੇ ਵਿੱਚ ਇਹ ਵੀ ਨਹੀਂ ਹੈ ਕਿ ਸੰਗਤਾਂ ਦੇ ਜਿਹੜੇ ਮਨ ਨੇ, ਸੰਗਤਾਂ ਦੀ ਜਿਹੜੀ ਸ਼ਰਧਾ ਹੈ ਇਹਨਾਂ ਸ਼ਹੀਦੀਆਂ ਨੂੰ ਲੈ ਕੇ, ਇਹਨਾਂ ਸ਼ਹੀਦੀ ਸਮਾਗਮਾਂ ਨੂੰ ਲੈ ਕੇ, ਇਹਨਾਂ ਦਿਹਾੜਿਆਂ, ਇਹਨਾਂ ਦਿਵਸਾਂ ਨੂੰ ਲੈ ਕੇ ਉਹਨਾਂ ਦੇ ਮਨਾਂ ਦੇ ਵਿੱਚ ਠੇਸ ਪਹੁੰਚ ਰਹੀ ਹੋਏਗੀ। ਐਦਾਂ ਦਾ, ਮੈਂ ਉਹ ਸ਼ਬਦ ਵਰਤਣਾ ਨਹੀਂ ਚਾਹੁੰਦਾ ਪਰ ਵਰਤ ਲੈਣਾ, ਐਦਾਂ ਦਾ ਕਾਟੋ ਕਲੇਸ਼ ਵੇਖ ਕੇ। ਔਰ ਦੁਨੀਆ ਕੀ ਐਗਜ਼ਾਮਪਲ ਲਏਗੀ, ਦੁਨੀਆ ਕੀ ਸਿੱਖੇਗੀ, ਦੁਨੀਆ ਕਿੱਦਾਂ ਦਾ ਉਦਾਹਰਣ ਵੇਖੇਗੀ ਕਿ ਇਹ ਕੈਸੇ ਖਿੱਤੇ ਦੇ ਲੋਕ ਨੇ ਜਿਹੜੇ ਆਪਣੇ ਹੀ ਰਾਹ ਦਸੇਰਿਆਂ ਨੂੰ ਯਾਦ ਕਰਨ ਵੇਲੇ, ਉਹਨਾਂ ਨੂੰ ਸਿਜਦਾ ਕਰਨ ਵੇਲੇ ਵੱਖੋ ਵੱਖਰੀਆਂ ਦਿਸ਼ਾਵਾਂ ਦੇ ਵਿੱਚ ਆਪਣੇ ਮੂੰਹ ਕਰਕੇ ਖੜ੍ਹਦੇ ਨੇ ਤੇ ਇੱਕ ਦੂਜੇ ਵੱਲ ਪਿੱਠ ਕਰਕੇ ਖਲੋਂਦੇ ਨੇ। ਚਾਹੀਦਾ ਤਾਂ ਇਹ ਸੀ, ਪੰਜਾਬ ਤਾਂ ਇਹ ਚਾਹੁੰਦਾ ਸੀ ਕਿ ਪੰਜਾਬ ਸਰਕਾਰ ਅਤੇ SGPC ਰਲ ਮਿਲ ਕੇ ਇੱਕ ਐਦਾਂ ਦੀ ਉਦਾਹਰਨ ਪੇਸ਼ ਕਰਦੇ ਸੰਸਾਰ ਦੇ ਅੱਗੇ, ਤਾਂ ਜੋ ਗੱਲ ਚੱਲਦੀ, ਤਾਂ ਜੋ ਗੱਲ ਚੱਲਦੀ ਕਿ ਸਾਡੀ ਕੌਮ ਨੇ, ਸਾਡੇ ਪੰਥ ਨੇ ਕਿਸ ਤਰੀਕੇ ਦੀਆਂ ਕੁਰਬਾਨੀਆਂ ਕੀਤੀਆਂ ਅਤੇ ਗੁਰੂ ਸਾਹਿਬਾਨਾਂ ਦੀ ਜੀਵਨ ਜਾਚ ਤੋਂ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੋਂ ਸਿੱਖਿਆ ਲੈ ਕੇ, ਸਿੱਖ ਕੇ ਅਸੀਂ ਉਸ ਨੂੰ ਆਪਣੀ ਜੀਵਨ ਜਾਚ ਦੇ ਵਿੱਚ ਢਾਲਦੇ ਅਤੇ ਦੁਨੀਆ ਨੂੰ ਵਿਖਾਉਂਦੇ ਕਿ ਇਹ ਕੌਮ ਸੱਚਮੁੱਚ ਵਿਲੱਖਣ ਅਤੇ ਦੁਨੀਆ ਤੋਂ ਵੱਖਰੀ ਕਿਉਂ ਹੈ। ਇਸੇ ਕਰਕੇ ਕਿਹਾ ਕਿ ਕੀ ਚਾਹੁੰਦਾ ਹੈ ਪੰਜਾਬ ਦੇ ਵਿੱਚ ਇਹ ਮਸਲਾ ਸੱਚਮੁੱਚ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਗੰਭੀਰ ਅਤੇ ਗਹਿਰ ਹੋਏਗਾ।
ਪੰਜਾਬ ਸਰਕਾਰ ਅਤੇ SGPC ਨੂੰ ਹੁਣ ਵੀ ਚਾਹੀਦਾ ਹੈ ਕਿ ਜੋ ਪੰਜਾਬ ਚਾਹੁੰਦਾ ਹੈ ਉਹ ਕਰ ਲੈਣ, ਆਪੋ ਆਪਣੇ ਵੱਖੋ ਵੱਖਰੇ ਰਾਗ ਨਾ ਅਲਾਪਣ, ਬਲਕਿ ਰਲ ਮਿਲ ਕੇ ਇਕੱਠੇ ਹੋ ਕੇ ਸਾਂਝੇ ਤੌਰ ਦੇ ਉੱਤੇ ਇਹਨਾਂ ਸ਼ਹੀਦੀ ਸਮਾਗਮਾਂ ਨੂੰ ਮਨਾਇਆ ਜਾਵੇ, ਤਾਂ ਜੋ ਸਾਰੀ ਦੁਨੀਆ ਇੱਕ ਉਦਾਹਰਨ ਜਿਹੜੀ ਹੈ ਉਹ ਪੰਜਾਬ ਤੋਂ ਸਿੱਖ ਸਕੇ, ਪੰਜਾਬ ਤੋਂ ਲੈ ਸਕੇ। ਇਹੋ ਚਾਹੁੰਦਾ ਹੈ ਪੰਜਾਬ। ਅੱਜ ਦੇ ਲਈ ਦਿਓ ਇਜਾਜ਼ਤ। ਆਪਣੀਆਂ ਟਿੱਪਣੀਆਂ, ਆਪਣੇ ਕਮੈਂਟ ਜ਼ਰੂਰ ਸਾਨੂੰ ਸਾਡੇ social media handles Facebook, YouTube ਅਤੇ Instagram ਦੇ ਉੱਤੇ ਭੇਜਦੇ ਰਹੋ। ਸਾਡੇ ਚੈਨਲ ਨੂੰ ਸਬਸਕ੍ਰਾਈਬ ਅਤੇ ਫੋਲੋ ਜ਼ਰੂਰ ਕਰੋ। ਬਣੇ ਰਹੋ the TV NRI ਦੇ ਨਾਲ। ਸਤਿ ਸ਼੍ਰੀ ਅਕਾਲ।